ਇਹ ਗਲੀ ਸਰਕਾਰੀ ਏ ਸਾਨੂੰ ਰੋਕ ਨਹੀਂ ਸਕਦੀ ਤੂੰ।
ਖਸਮ ਹੀ ਸਮਝ ਮੈਨੂੰ।
ਹਾਏ ਵੇ ਮੈਂ ਤਾਂ ਸੋਚਦੀ ਤੇਰੇ ਬਾਰੇ ਰਹਿਨੀ ਆ।
ਕਸ ਖਸਮ ਹੀ ਸਮਝ ਮੈਨੂੰ ਤਾਂ ਤੂੰ ਹਾਂ।
ਠੀਕ ਆ।
ਆਏ ਹਾਏ ਓ ਜੀ ਕਰਦਾ ਪੈੜਾਂ ਨੂੰ ਵਾਰੀ ਵਾਰੀ ਚੁੰਮੀ ਜਾਵਾਂ ਆਏ ਹਾਏ। ਓਏ ਹਾਂ ਚਾਚਾ।
ਆ ਕੀ ਕਰ ਰਿਹਾ ਇੱਥੇ ਬੈਠਿਆ? ਤੈਨੂੰ ਬਿਠਾਇਆ ਤਾਂ ਘਰੇ ਸੀ।
ਓ ਚਾਚਾ ਜਦੋਂ ਮੈਂ ਤੜਕੀ ਕਰਕੇ ਨਹੀਂ ਆਇਆ ਨਾ ਮੇਰਾ ਪੰਜ ਦਾ ਠੋਲੂ ਡਿੱਗਿਆ ਆ।
ਉਹ ਮੈਂ ਜਾਣਦਾ ਉਹ ਤੈਨੂੰ ਜਾਣਦਾ। ਖਾਣਾ ਨੇ ਜ਼ਿਆਦਾ ਸੁਰਤ ਤੈਨੂੰ ਰਹਿੰਦੀ ਨਹੀਂ ਕਹਿੰਦੇ ਮੈਨੂੰ ਤਾਂ ਤੂੰ ਪਿੱਛੇ ਕਰਦਾ ਫਿਰ ਕਮ ਸੇ ਕਮ
ਉਹ ਕਾਨੂੰ ਕਰਦਾ ਦੀ ਪਿੱਛਾ ਯਾਰ ਚਾਚਾ ਤੂੰ ਤਾਂ ਊਈਂ ਵੀ ਮੇਰੇ ਤੇ ਦੂਸਣ ਲਾਣਾ ਯਾਰ।
ਉਹ ਚੰਗਾ ਹੋਇਆ ਚੱਲ ਚੱਲੀਏ। ਆ ਜਾ
ਕੋਈ ਨਾ ਬੁੱਢੀ ਉਮਰੇ ਪਤਾ ਲੱਗੂ ਕਰਤੂਤਾਂ ਕਰੀਆਂ ਦਾ।
ਓਏ ਤੂੰ ਚੁੱਪ ਕਰ ਜਾ ਤੂੰ ਸਿੱਧਾ ਹੋ ਗਿਆ ਜਾ।
ਉਹ ਚਾਚਾ ਨਾਲੇ ਤਾਂ ਜੌਂ ਤੂੰ ਆਪਦੇ ਟੰਗਾਏਗਾ ਨਾਲੇ ਤੂੰ ਮੇਰੇ ਟੰਗਾਏਗਾ।
ਓ
ਰਹਿਣ ਦੇ ਇਹੋ ਜਿਹੇ ਕੰਮਾਂ ਤੋਂ।
ਓਏ ਕੰਜ ਦਾ ਜਾਰੀ ਇੱਥੇ ਹੀ ਪਰਖੀ ਜਾਂਦੀ ਹੁੰਦੀ ਆ ਤੂੰ ਆ ਜਾ। ਉਹ ਕਹਿੰਦਾ ਤੇਰੀ ਓ ਗੱਲ ਕਰਨ ਯਾਰ ਮੈਂ ਦੱਸ ਕੀ ਕਰਨਾ ਹੈ?
ਅੱਛਾ ਮੇਰੀ ਗੱਲ ਕਰਨ ਜਾ ਰਿਹਾ ਹੈ?
ਹੋਰ ਲੈ ਹੈ ਬੌਲਾ।
ਅੱਛਾ ਫਿਰ ਸਮਾਧੀ ਇੱਕ ਮੈਨੂੰ ਲਾ ਲੈ।
ਹੋਰ ਓਏ ਐ ਨਹੀਂ ਓਏ ਹੋਰ ਕੋਈ ਕਹਿੰਦੇ ਦੇਖ ਲਾਂਗੇ ਹੋਰ ਕਹਿੰਦਾ ਤੇਰਾ ਵੀ ਘਰ ਬਸਾਉਂਗਾ ਦੱਸ ਐ ਥੋੜੀ ਹੁੰਦਾ ਹੈ।
ਠੀਕ ਹੈ ਠੀਕ ਹੈ
ਲੈ ਕੇ ਲਿਆ ਜਾਰੀ ਹੁਣ ਪਰਖੀ ਜਾਊਗੀ। ਠੀਕ ਹੈ ਨਾ ਕਿਵੇਂ ਤੂੰ ਮੇਰੇ ਨਾਲ ਪਹਿਲਾਂ ਖੜਦਾ ਰਿਹਾ ਹੁਣ ਵੀ ਖੜਾ।
ਹਾਂ ਚਾਚਾ। ਖੜੂ ਚਾਚਾ ਕੋਈ ਚੱਕਰ ਨਹੀਂ।
ਹਾਂ ਤੂੰ ਐ ਕਰ 5 ਮਿੰਟ ਖੜ ਮੈਂ ਘੰਟੇ ਚ ਆ ਗਿਆ।
ਕੀ ਘੰਟੇ 'ਚ ਕਿਵੇਂ 5 ਮਿੰਟ ਖੜਨ ਵਾਲੇ ਹੋਰ ਕੁਛ?
ਓਏ ਕੰਜਰ ਦੇ ਆਪਦਾ ਕੀ ਲੈ ਪਿਆਰ ਦੀਆਂ ਚਾਰ ਗੱਲਾਂ ਮੈਂ ਆਪਦੀਆਂ ਵੀ ਕਰੂੰਗਾ ਤੇਰੀ ਵੀ ਗੱਲ ਤੋਰੂੰਗਾ ਜੇ ਕੋਈ ਛੋਟੀ ਛੋਟੀ ਭੈਣ ਹੋਈ।
ਹਾਏ ਹਾਏ ਬਾ ਕੋਈ ਚਾਚਾ ਚੱਕਰ ਹੀ ਨਹੀਂ ਚਾਚਾ ਫਿਰ ਤਾਂ ਤੂੰ 2 ਘੰਟੇ ਲਾਏ ਜੇ
ਹਾਂ ਬਸ ਠੀਕ ਹੈ ਤੇ ਨਾਲੇ ਮੇਰੀ ਗੱਲ ਹੋਰ ਆ ਜੇ ਸੁਣ ਗਈ ਨਾ ਗੱਲ ਜੇ ਕੋਈ ਆਣ ਲੱਗਿਆ ਠੀਕ ਹੈ ਨਾ ਕਦੇ ਕੋਈ ਘੇਰਾ ਪਵਾ ਦੇ ਮੈਨੂੰ ਇੱਥੇ ਹੈ ਮੈਨੂੰ ਇਸ਼ਾਰਾ ਕਿਵੇਂ ਕਰੇਗਾ?
ਹੂੰ ਹੂੰ ਹਾਂ ਹਾਂ। ਤੈਨੂੰ ਇਸ਼ਾਰਾ ਮੈਂ ਕਹਿ ਦੂੰ ਚਾਚਾ ਗੀਤ ਗਾਊਂਗਾ ਵੀ ਉੱਡ ਜਾ ਮੋਰਨੀਏ ਤੇਰੇ ਮਗਰ ਬੰਦੂਖਾਂ ਵਾਲੇ।
ਹਾਂ ਹਾਂ ਆ ਹਾਂ ਬਸ ਇਹਨਾਂ ਦੀ ਬੁੱਢੀ ਦਾ ਖਿਆਲ ਰੱਖੀ ਉਹ ਹਾਂ
ਹੈਂ? ਹੂੰ ਬਾ ਖਿਆਲ ਮੈਂ ਛੱਡ ਦੇ ਸਾਰਾ ਕੁਛ ਮੇਰੇ ਤੇ ਛੱਡ ਦੇ ਬਸ ਤੂੰ ਆਸ਼ੀਰਵਾਦ ਤਾਂ ਲੈ ਜਾ ਹੁਣ ਮੇਰਾ
ਬਸ ਠੀਕ ਹੈ ਬਸ। ਉਹ ਦੇ ਦੇ ਆਸ਼ੀਰਵਾਦ ਦੋ ਵਾਰੀ ਦੇ ਦੇ ਲੈ।
ਲੈ ਕਹਿ ਲਿਆ ਹੁਣ ਇਹ ਤਾਂ ਨਹੀਂ 2 ਘੰਟੇ ਮੁੜਦਾ ਤੂੰ ਆਰਾਮ ਕਰ। ਇੱਥੇ ਪੈਨੇ ਆ ਚੱਲ ਕੇ।
ਓ ਪਾਲੀ ਓ ਪਾਲੀ ਮੇਰਾ ਪਿਆਰ ਕਿੱਧਰ ਬਾਗੀ ਬੁੱਗੇ? ਓ ਬੁੱਗੇ।
ਹਾਏ ਜਾਗਰਾ ਤੂੰ?
ਹੋਰ ਮੈਂ ਆ ਗਿਆ।
ਹਾਏ।
ਆ ਜਾ ਬਹਿ ਜਾ। ਓ ਮੈਨੂੰ ਤਾਂ ਤੇਰੀ ਸੋਚ ਲੱਗ ਰਹੀ ਸੀ। ਮੈਂ ਕਿਹੜੀ ਲੱਸੀ ਲੁੱਸੀ ਮੈਂ ਤੇਰੇ ਵਾਸਤੇ ਦੁੱਧ ਲਿਆ ਔਰ ਮੈਂ ਲਿੱਸੀ ਹੋ ਰਹੀ ਐ ਤੇਰੇ ਫਿਕਰਾਂ 'ਚ ਮੈਂ ਲਿੱਸਾ ਹੋ ਗਿਆ।
ਹਾਏ
ਇੱਕ ਟਮਾਟਰ 10 ਕਿਲੋ ਪਾ ਜਾਂਦੀ ਸਾਰੀ ਟਮਾਟਰ ਰਹਿ ਗਿਆ।
ਹਾਏ।
ਹੋਰ ਦੱਸ। ਹੈ ਮੈਂ ਅੰਦਰੋਂ ਅੰਦਰ ਹੀ ਝੁਰੀ ਜਾਂਦਾ ਬਸ ਹੋਰ ਦੱਸ ਕੀ ਕਰਾਂ।
ਚਲ ਤੂੰ ਬਾਹਲੀ ਮੇਰੀ ਫਿਕਰ ਨਾ ਕਰਿਆ ਕਰ। ਚੱਲ ਐਵੇਂ ਨਾ ਸੋਚਿਆ ਕਰ।
ਹਾਂ ਮੈਂ ਤਾਂ ਇਹਦੀ ਮਾਂ ਚੱਲ ਕਹਿੰਦੇ ਉਹ ਕਹਿੰਦੀ ਦੁੱਧ ਪਾਇਆ ਮਾਂ ਬਹਾਨੇ ਨਾਲ ਕਹਿੰਦੇ ਨਾਲ ਬਾਹਰ ਨਿਕਲ ਆਊਂਗਾ ਦੋ ਪਿਆਰ ਦੀਆਂ ਗੱਲਾਂ ਕਰ ਜੂਆਂ ਤੇਰੇ ਨਾਲ।
ਹਾਂ ਹਾਏ ਕਿੰਨਾ ਕਰਦਾ ਤੂੰ ਮੇਰਾ।
ਬਾਲਾ ਕਰਦਾ ਤੇਰਾ। ਐ ਕਰ ਨਾਲ ਦੁੱਧ ਕੱਢ ਲਈ ਸੁਣ ਗਈ ਨਾ ਗੱਲ ਪੀ ਲਿਆ ਪੂ ਲਿਆ ਕਰ ਸੁਣ ਗਈ ਨਾ ਗੱਲ।
ਹਾਂ
ਕਾੜ ਕਾੜ ਕੇ ਦੁੱਧ ਪੀਆ ਕਰ ਮਲਾਈ ਉਤਾਰ ਕੇ ਮੈਂ ਖਾ ਲਿਆ ਕਰੂੰਗਾ ਹੋਰ ਕੀ ਆ ਦੱਸ।
ਹਾਏ।
ਹੋਰ ਹੋ ਠੀਕ ਹੋਰ ਹੋ ਠੀਕ ਰਹਿਣੀ ਐ।
ਤੇਰੀ ਇਹਨਾਂ ਗੱਲਾਂ ਨੇ ਮੈਨੂੰ ਪੱਟ ਸੁੱਟਿਆ ਜਾਗਰਾ ਵੇ ਜਦੋਂ ਤੂੰ ਪੁੱਛਦਾ ਉਦੋਂ ਤਾਂ ਮੈਂ ਠੀਕ ਹੀ ਹੁੰਨੀ ਆ।
ਹਾਂ ਹਾਂ ਇਹ ਗੱਲ ਤਾਂ ਹੈ ਪਤਾ ਕੀ ਗੱਲ ਹੈ ਇਹ ਇਹ ਪਿਆਰ ਨੂੰ ਦਿਲਾਂ ਦੀ ਖਿੱਚ ਹੁੰਦੀ ਹੈ ਇੱਕ ਦੂਜੇ ਦੀ ਹਨਾ।
ਲੈ ਕਹਿ ਲਿਆ ਕਿੰਨਾ ਕੁ ਟਾਈਮ ਬੈਠੇਗਾ? ਲੇਟੇ ਮਾਰ ਲੈਣੇ ਆ। 10 ਮਿੰਟ ਆਜੂ ਅੱਧਾ ਘੰਟਾ ਤਾਂ ਹੋ ਗਿਆ ਗਏ ਨੂੰ ਪਤੰਦਰ ਨੂੰ। ਆਏ ਹਾਏ।
ਘਰ ਵੀ ਦੇਖ ਲੈ, ਰੱਬ ਦੀਆਂ ਜੜਾਂ 'ਚ ਪਾ ਲਿਆ ਇਹਨਾਂ ਨੇ ਇੰਨੀ ਦੂਰ ਆ ਕੇ, ਵੀ ਐਡੀ ਦੂਰ ਕਿੱਥੋਂ ਆਇਆ ਜਾਂਦਾ। ਇੱਕ ਜੈਕਣੇ ਦਾ ਮਸ਼ੀਨਰੀ ਤੋਂ ਡਰ ਲੱਗਦਾ ਭਾਈ, ਲੋਕ ਹੌਲੀ ਨਹੀਂ ਛੇੜਦੇ, ਦੇਖ ਤਾਂ ਸਹੀ, ਜੈਕਣੇ ਦੇ ਜੰਮ ਮੁੱਕੇ ਨਹੀਂ, ਐਡੇ ਐਡੇ ਮੋਟਰਸਾਈਕਲ ਗੱਡੀਆਂ ਚੱਕੀ ਫਿਰਦੇ ਆ। ਹਾਏ ਹਾਏ।
ਹੋਰ ਪਤਾ ਕੀ ਗੱਲ ਆ, ਆਹ ਦੋ ਮਹੀਨੇ ਗਰਮੀ ਦੇ ਕੱਟ ਲੈ, ਚੜਦੇ ਸਿਆਲ ਤੈਨੂੰ 5 ਕਿਲੋ ਪੰਜੀਰੀ ਦਾ ਸਮਾਨ ਲੈ ਕੇ ਦਊਂਗਾ। ਹੋਰ ਗੋਕੜ ਵਰਗੀ ਹੋ ਜੀ ਖਾ ਕੇ। ਹੋਰ ਹੁਣ ਮੇਰੇ ਨਾਲ ਪਿਆਰ ਦੀਆਂ ਗੱਲਾਂ ਕਰ ਤੂੰ। ਹੋਰ ਠੀਕ ਹੈ ਤੂੰ ਵਧੀਆ ਹੋਰ ਤੂੰ ਪਤਾ ਕੀ ਗੱਲ, ਗੇੜਾ ਗੂੜਾ ਮਾਰਦੀ ਰਹਿ ਕਰ, ਚੱਤ ਜਿਹਾ ਲੱਗਿਆ ਰਹਿੰਦਾ, ਹੋਰ ਕੁਛ ਨਹੀਂ।
ਹਾਂ ਮੈਂ ਤਾਂ ਠੀਕ ਆ। ਵੇ ਮੈਂ ਵੀ ਤਾਂ ਬਹਾਨੇ ਨਾਲ ਹੀ ਆਉਂਦੀ ਆ।
ਹੋਰ ਕੀ ਉਹਦਾ ਮਨ ਇੰਨਾ ਖੁਸ਼ ਹੋਈ ਜਾਂਦਾ ਚੜਦੇ ਗੱਲਾਂ ਜੀ ਲੱਗੇ ਨਾ ਤੇਰੇ ਨਾਲ, ਹੋਰ ਕੁਛ ਨਹੀਂ।
ਹਾਏ।
ਵੇ ਕਹਿ ਲਿਆ।
ਹਾਂ ਹਾਂ।
ਪੈ ਜਾਣਿਆ।
ਹਾਂ ਚਾਚੀ।
ਨਾ ਮੈਨੂੰ ਐਂ ਦੱਸ ਪਹਿਲਾਂ ਇੱਥੇ ਕੀ ਕਰਦਾ ਹੈ?
ਹਾਂ ਇੱਥੇ ਮੈਂ ਕੀ ਕਰਦਾ ਇੱਥੇ ਤਾਂ ਉਹਦਾ ਮੈਨੂੰ ਉਹਨੇ ਚਾਚੇ ਨੇ ਭੇਜਿਆ ਦੀ ਆ ਜੈਲੇ ਨੂੰ ਪੁੱਛਣਾ, ਰੇ ਨਹੀਂ ਪਾਵਾਂਗੇ ਵੀ ਬੀੜੀ ਲਵਾ ਦੂਗਾ ਚੱਲ।
ਜੈਲੇ ਨੂੰ ਪੁੱਛਣਾ?
ਹਾਂ।
ਤੇ ਫਿਰ ਤੂੰ ਇੱਥੇ ਕੀ ਕਰਦਾ ਹੈ?
ਉਹ ਪਾਲੀ ਕਹਿੰਦੀ ਉਰੀ ਗਿਆ ਹੋਇਆ, ਆਉਣ ਵਾਲਾ ਹੋਣਾ। ਮੈਂ ਉਰੇ ਬਹਿ ਗਿਆ, ਮੈਂ ਹਵਾ ਚੱਲਦੀ ਦੀ ਮੇਰੀ ਅੱਖ ਲੱਗ ਗਈ। ਹੋ ਹੋਰ
ਓਹੋ ਮੈਂ ਆਖਿਆ ਪਤਾ ਨਹੀਂ ਬੇ ਕੰਜਰਾ ਇੱਥੇ ਬੈਠਾ, ਜੇ ਕਿਸੇ ਨੇ ਦੇਖ ਲਿਆ ਇਹਨਾਂ ਦੇ ਨੇ ਨਾ ਵੱਢ ਕੇ ਮਾਰ ਦੇਣਗੇ ਤੈਨੂੰ।
ਉਹ ਫੇ ਚਾਚੀ ਮੈਂ ਕੀ ਗਲਤ ਕੰਮ ਕਰਨ ਆਇਆ ਕੋਈ? ਮੈਂ ਤਾਂ ਬੀੜੀ ਦੇ ਪੁੱਛਣੇ ਆਇਆ ਤੀ ਆ।
ਚੱਲ ਚੰਗਾ, ਬੈਠਾ ਰਹਿ, ਮੈਂ ਲੱਸੀ ਫੜਾਇਆ ਮੈਂ ਉਹਨੂੰ ਆਹੋ
ਹਾਂ ਹਾਂ ਫੜਾਇਆ ਫੜਾਇਆ। ਉਹ ਤੇਰੀ ਭੈਣ ਦੇ, ਚਾਚਾ ਤਾਂ ਅੰਦਰ ਆ। ਚਾਚੀ!
ਮੇਰੀ ਗੱਲ ਸੁਣ ਬੁੱਗੀ, ਤੈਨੂੰ ਕਿਸੇ ਚੀਜ਼ ਦੀ ਘਾਟ ਹੈ? ਕਾਸੇ ਚੀਜ਼ ਦੀ ਘਾਟ ਨਹੀਂ ਤੈਨੂੰ।
ਨਾ ਜੀ।
ਦੇਖ ਲੈ, ਕੱਪੜੇ ਧੋਣ ਵਾਲੀ ਮਸ਼ੀਨ ਤੈਨੂੰ ਮੈਂ ਦਵਾਤੀ, ਦੇਖ ਲੈ ਨਾ ਏਸੀ ਲਵਾਤਾ, ਕੱਪੜੇ ਸਿਮਣ ਵਾਲੀ ਮਸ਼ੀਨ ਤੇਰੇ ਕੋਲੇ ਹੈ ਜੇ ਤੈਨੂੰ ਕਿਸੇ ਚੀਜ਼ ਦੀ ਵੀ ਘਾਟ ਲੱਗਦੀ ਹੈ ਨਾ, ਤੂੰ ਜਾਗਰ ਨੂੰ ਕਹਿ ਦਿਆ ਕਰ।
ਹਾਂਜੀ। ਹਾਂਜੀ।
ਜਾਗਰ ਦਾ ਅੰਦਰੋਂ ਪਾੜ ਕੇ ਦੇਖ ਲੈ, ਅੰਦਰੋਂ ਤੇਰੀ ਤਸਵੀਰ ਨਿਕਲੂਗੀ ਤੇਰੀ।
ਹਾਏ।
ਹਾਂ, ਇੰਨਾ ਪਿਆਰ ਕਰਦਾ, ਦੇਖ ਲੈ।
ਜੀ ਮੈਂ ਤਾਂ ਐਵੇਂ ਕਹਿੰਦੀ ਸੀ ਮੈਨੂੰ ਨਾ ਇੱਕ ਰਾਣੀ ਹਾਰ ਦਵਾ ਦਿਓ।
ਹਾਂ ਓਹੋ, ਛੋਟੀ ਜੀ ਗੱਲ ਕਰਤੀ। ਮੇਰੀ ਗੱਲ ਸੁਣ, ਕੁੜੀਆਂ ਕਰਾਉਂਦੀਆਂ ਨੇ ਚਾਰ ਤੋਲੇ ਦਾ, ਪੰਜ ਤੋਲੇ ਦਾ ਅੱਠ ਤੋਲੇ ਦਾ ਕਰਾ ਕੇ ਦੂੰਗਾ।
ਹਾਂ। ਹਾਏ ਸੱਚੀ?
ਲੈ ਪਿਆਰ ਹੁੰਦਾ ਇਹਦਾ, ਪੈਸੇ ਪੂਸੇ ਨਹੀਂ ਦੇਖਿਆ ਕਰਦੇ। ਅੱਠ ਤੋਲੇ ਦਾ ਹਾਰ ਤੈਨੂੰ ਜੀਰੀ ਵੱਢਣ ਸਾਰਾ ਬਸ ਹਾਜ਼ਰ ਹੈ।
ਹਾਏ।
ਤੂੰ ਮੂੰਹ ਚੋਂ ਕਹਿ ਦਿਆ ਕਰ ਚੀਜ਼, ਤੈਨੂੰ ਨਾਲ ਦੀ ਨਾਲ ਹਾਜ਼ਰ ਕਰ ਦਿਆ ਕਰੂੰਗਾ। ਇਹ ਪਤਾ ਕੀ ਗੱਲ, ਤੂੰ ਆ ਉਹਦੇ ਖਾਸ ਨੂੰ ਟੈਨਸ਼ਨ ਨਾ ਲਿਆ ਕਰ। ਤੂੰ ਜੇ ਟੈਨਸ਼ਨ ਲੈਣੀ ਹੁੰਦਾ ਮੇਰੀ ਲੈ ਲਿਆ ਕਰ, ਮਾੜੀ ਮੋਟੀ ਲੈਣੀ ਹੁੰਦੀ ਹੈ, ਪਰਵਾਹ ਹੀ ਨਹੀਂ ਕਿਸੇ ਚੀਜ਼ ਦੀ। ਮਹਾ 35 ਕਿੱਲੇ ਦਾ ਮਾਲਕ ਹੈ ਤੇਰਾ ਖਸਮ ਖਸਮ ਹੀ ਸਮਝ ਮੈਨੂੰ।
ਹਾਏ ਵੇ ਮੈਂ ਤਾਂ ਸੋਚਦੀ ਤੇਰੇ ਬਾਰੇ ਰਹਿੰਦੀ ਆ।
ਕਸ ਖਸਮ ਹੀ ਸਮਝ ਮੈਨੂੰ ਤਾਂ ਤੂੰ ਹਾਂ।
ਠੀਕ ਆ।
ਓਹੋ,
ਚਾਚੀ ਓ ਚਾਚੀ। ਉਹ ਖੜ ਜਾ ਚਾਚੀ ਖੜਤਾ ਜਾ।
ਵੇ ਊਂ ਦੌਰਾ ਪਾ ਦੇਣਾ ਸੀ ਮੈਨੂੰ ਹੋ ਕੀ ਗਿਆ?
ਉਹ ਮੈਂ ਤਾਂ ਐ ਕਹਣਾ ਚਾਚੀ ਤੂੰ ਮੂੰਹ ਚੱਕੀ ਅੰਦਰ ਜਾਨੀ ਆ ਕਈ ਵਾਰ ਅਗਲੇ ਨੇ ਕੱਪੜੇ ਕੱਢ ਰਹੇ ਹੁੰਦੇ ਨੇ।
ਵੇ ਵੇ ਕੈਲਿਆ ਕੈਲਿਆ ਤੇਰਾ ਖਾਨਾ ਖਰਾਬ ਹੋ ਗਿਆ ਲੱਗਦਾ ਮੈਨੂੰ।
ਉਹ ਧੋਣ ਲੱਗ ਉਹ ਮੈਂ ਤਾਂ ਐ ਕਹਿਣਾ ਧੋਣ ਲੱਗ ਰਹੇ ਹੁੰਦੇ ਨੇ ਇੱਧਰ ਬਾਥਰੂਮ 'ਚ ਖ- ਬੈਠਾ ਹੁੰਦਾ ਕਈ ਵਾਰ ਸਿੱਧਾ ਮੱਥੇ ਅਗਲਾ।
ਵੇ ਹੁਣ ਤਾਂ ਪਾਲੀ ਮੇਰੇ ਕੋਲੋਂ ਆਈ ਐ ਤੈਨੂੰ ਹੋਇਆ ਕੀ ਐ ਵੇ ਤੂੰ ਕੀ ਝੁਲਸ ਲਿਆ? ਮੈਨੂੰ ਲੱਗਦਾ ਤੇਰੇ ਚਾਚੇ ਨਾਲ ਤੂੰ ਵੀ ਅੱਗ ਸਵਾਹ ਝੁਲਸਣ ਲੱਗ ਗਿਆ।
ਉਹ ਬਸ ਚਾਚੀ ਤਾਂ ਝੁਲਸਿਆ ਜਾਂਦਾ ਤੜਕੀ ਤੜਕੀ ਉਹਦੇ ਬਿਨਾਂ ਕੰਮ ਨਹੀਂ ਬਣਦਾ ਨਾ।
ਨਾਲੇ ਮੇਰੀ ਗੱਲ ਸੁਣ ਕੱਪੜੇ ਕੱਢਣ ਨੂੰ ਉਹ ਤੀਵੀਂ ਮਾਨੀ ਹੈ ਨਾਲੇ ਤੂੰ ਕਹਿੰਦਾ ਤੇਰਾ ਚਾਚਾ ਉਹ ਹੈ ਨਹੀਂਗਾ ਘਰੇ ਜੈਲਾ।
ਹਾਂ ਉਹ ਬਸ ਚਾਚੀ ਮੈਂ ਤੈਨੂੰ ਕਈ ਵਾਰ ਫੇਰ ਵੀ ਬੰਦੇ ਨੂੰ ਸੁਚੇਤ ਤਾਂ ਕਰਨਾ ਚਾਹੀਦਾ ਹੈ ਕੀ ਤਾਂ ਕੀ ਬਣ ਰਿਹਾ ਹੋਵੇ ਅੱਗੇ।
ਚੱਲ ਚੰਗਾ ਹੋ ਗਿਆ ਤੇਰਾ ਕੰਮ ਹਾਂ।
ਉਹ ਖੜਤਾ ਚਾਚੀ ਖੜਤਾ ਜਾ ਮੈਂ ਤਾਂ ਤੈਨੂੰ ਐ ਕਹਿਣਾ। ਚਾਚੀ ਮੈਂ ਫਿਰਦਾ ਕਿ ਕੈਸਟ ਕੱਢਣ ਨੂੰ।
ਬੇ ਮੇਰੀ ਗੱਲ ਸੁਣ ਤੂੰ ਮੈਨੂੰ ਤਾਂ ਨਹੀਂ ਕੱਢਣਾ।
ਉਹ ਚਾਚੀ ਮੈਂ ਤੈਨੂੰ ਕਾਹਨੂੰ ਕੱਢਦਾ ਮੈਂ ਤਾਂ ਕੈਸਟ ਕੱਢਣੀ ਐ ਇੱਕ।
ਹਾਏ ਹਾਏ ਕਿੱਥੋਂ ਬਾਦ ਪੈ ਗਿਆ।
ਮੈਂ ਤਾਂ ਐ ਕਹਿਣਾ ਮੇਰੀ ਬਾਜ਼ ਸੁਣ ਕੇ ਦੇਖ ਬਾਜ਼ ਕਹੀ ਜੀ ਐ।
ਚੰਗਾ ਸੁਣਾ ਦੇ।
ਸੁਣਾ ਦਾ?
ਸੁਣਾ।
ਉੱਡ ਜਾ ਮੋਰਨੀਏ ਤੇਰੇ ਮਗਰ ਬੰਦੂਕਾਂ ਵਾਲੇ। ਉੱਡ ਜਾ ਮੋਰਨੀਏ ਤੇਰੇ ਮਗਰ ਬੰਦੂਕਾਂ ਵਾਲੇ।
ਬੇਟੇ ਜਾਣਿਆ ਤੇਰੀਆਂ ਉੱਧਰ ਕਿਹੜੀਆਂ ਬੰਦੂਕਾਂ ਚੱਲਦੀਆਂ?
ਉਹ ਚਾਚੀ ਤੈਨੂੰ ਨਹੀਂ ਪਤਾ ਸੁਰ ਘੁੰਮ ਘੁਮਾ ਕੇ ਲੱਗਦੇ ਹੁੰਦੇ ਨੇ। ਤੂੰ ਤਾਂ ਊਈਂ ਬੌਲ ਮਾਰਦੀ ਐ।
ਸੁਣਾ ਤਾਂ ਨਾ ਤੂੰ ਇੱਧਰ ਹੋ ਜਾ ਇੱਧਰ ਹੋ ਜਾ।
ਹਾਂ। ਓ ਉਹ ਖੜ ਜਾ ਚਾਚੀ। ਓ ਉੱਡ ਜਾ ਉੱਡ ਜਾ ਮੋਰਨੀਏ।
ਮੈਂ ਮੈਨੂੰ ਲੰਘ ਜਾਣ ਦੇ ਕਿਉਂ ਮੂਹਰੇ ਫਾਨਾ ਬਣਿਆ ਖੜਾ ਹੈ?
ਉਹ ਬਸ ਚਾਚੀ ਬਣ ਗਿਆ ਕੰਮ ਹੁਣ ਤਾਂ ਬਣ ਗਿਆ। ਜਾਓ।
ਪੈ ਜਾਣਾ।
ਅਮ। ਓਏ ਉੱਡ ਗਿਆ ਮੋਰ ਹੁਣ ਤਾਂ
ਉਹ ਤੇਰਾ ਯਾਰ ਨਹੀਂ ਡਰਦਾ ਆਹ ਦੇਖ ਬੱਠਲ ਜਿੱਡਾ ਦਿਲ ਆ ਤੇਰੇ ਯਾਰ ਦਾ ਬੱਠਲ ਜਿੱਡਾ ਹੈਂ ਪੈ ਗਿਆ ਤੇਰਾ।
ਉੱਡ ਜਾ
ਵੀ ਕੀ ਹੋ ਗਿਆ? ਕਾਹਦਾ ਘੇਰਾ ਪੈ ਗਿਆ? ਕੀ ਗੱਲ ਹੋ ਗਈ ਦੱਸ ਤਾਂ ਦੇ।
ਹੋਰ ਕੁੜੇ ਪਾਲੀ ਕਿਵੇਂ ਐ?
ਤੂੰ ਦੀਦੀ? ਲੈ।
ਤੂੰ ਦਾ ਕੀ ਮਤਲਬ? ਤੂੰ ਮੈਨੂੰ ਕਹਿ ਕੇ ਆਈ ਸੀ ਲੱਸੀ ਦੇ ਜਿਓ।
ਉਹ ਦੀਦੀ ਮੇਰੀ ਤਾਂ ਤਬੀਅਤ ਖਰਾਬ ਸੀ ਮੈਂ ਤਾਂ ਧੁੱਪੇ ਆਰਾਮ ਕਰਦੀ ਪਈ ਸੀ।
ਕਿਉਂ ਕੀ ਹੋ ਗਿਆ ਕੁੜੇ? ਚੰਗੀ ਭਲੀ ਤਾਂ ਆਈ ਆ ਮੇਰੇ ਕੋਲੋਂ ਹੈ? ਲੈ।
ਬਸ ਬੁਖਾਰ ਚੜ੍ਹਦੇ ਕਿਹੜਾ ਪਤਾ ਲੱਗਦਾਗਾ।
ਚੱਲ ਚੰਗਾ ਆਹ ਫੜ ਤੂੰ ਲੱਸੀ। ਮੈਨੂੰ ਤਾਂ ਐ ਸੀ ਚੱਲ ਦੋ ਗੱਲਾਂ ਕਰ ਆਉਂਗੀ ਜੈਲੇ ਨਾਲ ਉਹਨੂੰ ਕੰਜਰ ਨੂੰ ਸਮਝਾ ਦੂੰਗੀ ਭਾਈ ਦਾਰੂ ਘੱਟ ਪੀਆ ਕਰ।
ਉਹ ਤਾਂ ਹੁਣ ਘਰ ਨਹੀਂ ਹੈਗਾ ਆਥਣ ਨੂੰ ਆਊਗਾ।
ਚੱਲ ਚੰਗਾ ਤੂੰ ਐਂ ਕਰ ਚੱਜ ਦੀ ਦਵਾਈ ਲੈ ਕੇ ਆਰਾਮ ਕਰ ਲੈ ਮੈਂ ਜਾਨੀ ਆ ਫਿਰ ਬਾਹਰ ਭੇੜ ਜੂੰਗੀ ਜਾਂਦੀ ਹੈ।
ਚੰਗਾ ਜਾ ਜਾ ਤੂੰ।
ਚੱਲ ਠੀਕ ਹੈ।
ਹਾਂ ਠੀਕ ਆ।
ਆਰਾਮ ਕਰ ਲਈ। ਸ਼ੁਕਰ ਆ ਰੱਬ ਦਾ। ਬਚ ਗਈ। ਚੱਲ ਵੇ ਕਹਿ ਲਿਆ ਨਾ ਤੇਰੇ ਚਾਚਾ ਦਾ ਖੇਤ ਔਖਾ ਹੋਈ ਜਾਂਦਾ। ਚੱਲ ਨਾਲੇ ਮੈਨੂੰ ਘਰੇ ਤਾਰ ਦੀ। ਚੱਲ ਚੱਲ ਗਏ।
ਚਲੋ ਚਾਚੀ ਜੀ ਚਲੋ।
ਓਹੋ ਬੇ ਮੈਂ ਤਾਂ ਕਹਿ ਲਿਆ ਉਹਨੂੰ ਐਂ ਕਹਿਣਾ ਭੁੱਲ ਗਈ ਵੀ ਜਦੋਂ ਜੈਲਾ ਆ ਗਿਆ ਉਦੋਂ ਤੁਸੀਂ ਹੱਥ ਨੇ ਘਰੇ ਆ ਜਾਓ ਦੋਹੇ ਜੀ ਚੱਲ ਮੈਂ
ਉਹ ਚੱਲ ਚਾਚੀ ਕੋਈ ਨਾ ਫਿਰ ਕੀ ਹੁੰਦਾ ਆਪੇ ਆ ਜੂਗਾ।
ਬੇ ਕਹੇ ਬਿਨਾ ਕੌਣ ਆਉਂਦਾ ਹੈ? ਉਹ ਨਾਲੇ ਊਂ ਵੀ ਢਿੱਲੀ ਹੋਈ ਪਈ ਆ, ਮੈਨੂੰ ਕਹਿ ਆਉਣ ਦੇ।
ਮੈਂ ਆ ਜੂ ਦੁਬਾਰੇ।
ਵੇ ਮੈਂ ਕਹਿ ਆਉਣੀ ਆ।
ਜਾ ਕੇ ਹਾਂ ਫਿਰ।
ਵੇ ਤੂੰ ਤਾਂ ਕਹਿੰਦਾ ਸੀ ਮੈਂ ਡਰਦਾ ਨਹੀਂ ਕਿਸੇ ਤੋਂ।
ਉਹ ਇੱਕ ਮੌਤ ਤੋਂ ਇੱਕ ਘਾਲੀ ਤੋਂ ਕੌਣ ਨਹੀਂ ਡਰਦਾ।
ਮੇਰੇ ਤਾਂ ਸਾਹ ਉੱਪਰ ਦੇ ਉੱਪਰ ਥੱਲੇ ਦੇ ਥੱਲੇ ਰਹਿ ਗਏ ਸੀ।
ਉੱਡ ਜਾ ਮੋਰਨੀਏ
ਉਹ ਤੇਰੀ ਭੈਣ ਨੂੰ ਤੇਰੇ ਤੇਰਾ ਪਤਾ
ਦੀਦੀ ਨਹੀਂ।
ਅ, ਤੈਨੂੰ ਕੀ ਹੋਇਆ ਨੀ? ਤੈਨੂੰ ਮੈਂ ਕਿਹਾ ਸੀ ਤੂੰ ਆਰਾਮ ਕਰ ਲੈ ਹੁਣ ਤੂੰ ਫੇਰ ਖੜੀ ਐ।
ਆਰਾਮ ਹੀ ਕਰਦੀ ਸੀ ਦੀਦੀ ਮੈਂ ਤਾਂ ਅੰਦਰ ਜਾ ਕੇ।
ਅੰਦਰ ਜਾ ਕੇ? ਨਾਲੇ ਤੇਰਾ ਮੂੰਹ ਕਿਉਂ ਉੱਡਿਆ ਪਿਆ? ਤੂੰ ਠੀਕ ਤਾਂ ਹੈਗੀ ਐ?
ਠੀਕ ਆ ਮੈਨੂੰ ਕੁਝ ਨਹੀਂ ਹੋਇਆ।
ਮੈਨੂੰ ਲੱਗਦੀ ਨੀ ਤੈਨੂੰ ਕੋਈ ਓਪਰੀ ਉਪਰੀ ਤਾਂ ਨਹੀਂ ਹੋ ਗਈ।
ਨਹੀਂ ਨਹੀਂ ਐਵੇਂ ਦੀ ਕੀ- ਕੋਈ ਗੱਲ ਨਹੀਂ ਦੀਦੀ ਤੂੰ ਕੀ ਸੋਚੀ ਜਾਂਦੀ ਆ?
ਅੱਛਾ ਮੈਂ ਤਾਂ ਤੈਨੂੰ ਐਂ ਕਹਿਣ ਆਈ ਸੀ ਚਲ ਧਿਆਨ ਰੱਖੀ ਆਪਦਾ ਵੀ ਨਾ ਦੇਖ ਜਦੋਂ ਜੈਲਾ ਆ ਗਿਆ ਉਹਨੂੰ ਲੈ ਕੇ ਘਰੇ ਆ ਜੀ ਸਾਡੇ ਮੈਂ ਤੇ ਤੇਰਾ ਬਾਈ ਸਮਝਾ ਦਿਆਂਗੇ ਵੀ ਭਾਈ ਘੱਟ ਡੱਕਿਆ ਕਰ ਘਰੇ ਧਿਆਨ ਦੇ ਲਿਆ ਕਰ ਨਾਲੇ ਉਹਦੇ ਆਖੇ ਲੱਗ ਜਾਂਦਾ ਇਹ।
ਠੀਕ ਆ ਦੀਦੀ ਮੈਂ ਲੈ ਕੇ ਆਜੂ ਤੂੰ ਜਾ।
ਆਹੋ ਮੈਂ ਜਾਨੀ ਆ ਧਿਆਨ ਰੱਖੀ ਆਪਦਾ।
ਚੰਗਾ ਚੰਗਾ। ਤੂੰ ਤੂੰ ਜਾ।
ਹੁਣ ਚੱਲ ਮੈਂ ਜਾਨੀ ਆ।
ਹਾਂ, ਮੈਂ ਆਰਾਮ ਕਰਦੀ ਆ।
ਓਏ ਆ ਜਾ ਚਾਚੀ ਹੁਣ।
ਵੇ ਆ ਗਈ ਮੈਂ ਤਾਂ ਤੈਨੂੰ ਐ ਕਹਿੰਦੀ ਚੱਲ ਤੋਰ ਸਾਈਕਲ ਚੱਲ ਗਏ।
ਕਿਉਂ ਚਾਚੀ ਲੱਗਿਆ ਬਟੇਰਾ ਹੱਥ ਕਿ ਨਾ?
ਵੇ ਕਿਹੜਾ ਬਟੇਰਾ ਮੈਂ ਉਹਨੂੰ ਕਹਿ ਕੇ ਆਉਣਾ ਸੀ ਕਿਹਾ ਹੀ ਤੂੰ ਵੀ ਨਾ ਹੋਰ ਹੀ ਗੱਲਾਂ ਕਰਦਾ ਚੱਲ ਕਹਿ ਲਿਆ।
ਚੱਲ ਤੂੰ ਬਹਿ ਸਾਈਕਲ ਤੇ ਮੇਰੇ ਪਹਿਲਾਂ ਮੈਂ ਤੈਨੂੰ ਘਰੇ ਹੀ ਛੱਡਿਆ ਵਾਂ।
ਵੇ ਮੈਨੂੰ ਬਿਠਾ ਕੇ ਚਲਾ ਲੇਗਾ?
ਮੈਂ ਰੋੜ ਕੇ ਲੈ ਜੂੰ ਬਹਿ ਤਾਂ ਜਾ।
ਚੱਲ ਸਿੱਟ ਨਾ ਦਈ ਮੈਨੂੰ।
ਕਾਹਨੂੰ ਸਿਰਦਾ ਬਹਿ ਜਾ।
ਹੋਰ ਕਿਤੇ ਤੇਰਾ ਚਾਚਾ ਮੇਰਾ ਮੂੰਹ ਕੁੱਟੇ। ਹਾਏ ਹਾਏ ਚੱਲ।
ਨੀ ਬਹਿ ਜਾ ਮੇਰੇ ਸਾਈਕਲ ਤੇ ਟੱਲੀਆਂ ਵਜਾਉਂਦਾ ਜਾਊਂ ਨੀ ਬਹਿ ਜਾ ਮੇਰੇ ਸਾਈਕਲ ਤੇ। ਕਿਉਂ ਚਾਚੀ ਆਉਂਦੀ ਆ ਹਵਾ?
ਹਾਂ ਵੇ ਆਉਂਦੀ ਐ।
ਹਾਏ ਹਾਏ ਅੱਜ ਤਾਂ ਜਾਨ ਹੀ ਬਚੀ ਐ। ਬਾਕੀ ਉਹ ਕੀ ਕਹਿ ਗਈ ਐ?
ਚਲੇ ਗਈ ਉਹ ਤਾਂ। ਉਹ ਤਾਂ ਇਹ ਕਹਿ ਕੇ ਗਈ ਕਿ ਚੱਲਣ ਨੂੰ ਸ਼ਾਮ ਨੂੰ ਲੈ ਕੇ ਆਈ ਉਹ ਦਾਰੂ ਦੂਰੂ ਪੀਂਦਾ ਮੈਂ ਸਮਝਾ ਦੂੰਗੀ।
ਚੱਲ ਮੇਰੀ ਗੱਲ ਸੁਣ ਇੱਕ ਮੁਲਾਕਾਤ ਹੋਰ ਹੋ ਜੂਗੀ ਅੱਜ ਤੂੰ ਠੀਕ ਹੈ ਨਾ?
ਵੀ ਤੈਨੂੰ ਮੁਲਾਕਾਤਾਂ ਨਹੀਂ ਪਈ ਮਸਾਂ ਬਚੇ ਆ।
ਉਹ ਚੱਲ ਕੋਈ ਨਾ ਇਹਦਾ ਬਣਦੀ ਰਹਿੰਦਾ ਹੈ। ਅਗਰ ਦੁੱਧ- ਦੁੱਧ ਫੜ ਲੈ ਮੈਂ ਹੱਥ ਨਹੀਂ ਲੈ ਜੂ ਕਿ ਨਹੀਂ ਜਾਂ ਤੂੰ ਚੱਕ ਲਈ ਨਾ ਮੈਂ ਲੈ ਕੇ ਆਊਂ ਤੂੰ ਨਾ ਲੈ ਕੇ ਆਈਂ।
ਚੰਗ ਚੰਗਾ ਤੂੰ ਜਾ ਹਾਂ ਚੰਗਾ ਚੰਗਾ।
ਉਹ ਹਾਂ ਮੈਂ ਜਾਣਾ ਚੰਗਾ ਫਿਰ ਮਿਲਤਾ ਲੈ।
ਹਾਏ ਹਾਏ ਕਿੱਡੀ ਕਿੱਡੀ ਧੁੱਪ ਚੜ ਗਈ ਵੇ ਆਉਂਦਿਆਂ ਨੂੰ ਤੂੰ ਮੈਨੂੰ ਇੱਥੇ ਤਾਰ ਦੇ ਬਸ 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 ਆਏ ਹਾਏ ਹਾਏ ਵੇ ਲੋਕ ਗੱਲਾਂ ਬਣਾਉਂਦੇ।
ਹਾਂ ਚਾਚੀ ਮੈਂ ਤੈਨੂੰ ਕਿਹਾ ਤਾਂ ਹੈਗਾ ਵੀਹ ਵਾਰੀ ਤਾਂ ਵੀ ਮੈਨੂੰ ਚੜ੍ਹ ਦੇਣ ਦੇ ਉੱਤੇ ਮੈਂ ਚਲਾ ਕੇ ਲੈ ਜਾਣਾ। ਤੂੰ ਕਿਹੜਾ ਮੰਨਿਆ ਚਾਚੀ ਚੱਲ ਐਂ ਕਰ ਚਾਚੀ ਰੋਟੀ ਬਣਾ ਲੈ ਮੈਂ ਖਾ ਜੂਆਂ ਚਾਚੇ ਦੀ ਲੈ ਚੱਲੂਆਂ।
ਚੱਲ ਆ ਜਾ ਅੰਦਰ ਹੀ।
ਲੈ ਖੋਲ ਗੇਟ
ਵੇ ਇੱਕ ਤਾਂ ਵੱਢਣਾ ਇਹ ਅੜ ਜਾਂਦਾ ਆ ਜਾ।
ਆ ਵੀਹ ਵਾਰੀ ਕਿਹਾ ਮਿਸਤਰੀ ਜੀ ਨੂੰ ਵੀ ਸਮਾਨ ਤੇ ਸਮਾਨ ਤੇ ਆਉਂਦੀ ਨਹੀਂ।
ਵੇ ਕਹਿ ਲਿਆ ਰੋਟੀ ਖਾ ਲਈ?
ਹਾਂ ਚਾਚੀ, ਖਾ ਲਈ।
ਐਂ ਕਰ, ਤੇਰੇ ਚਾਚੇ ਦੀ ਰੋਟੀ ਬਣਦੀ ਆ, ਮੈਂ ਲੈ ਜੀ।
ਚੱਲ ਬਣ ਲੈ ਕੋਈ ਨਾ ਚਾਚੀ, ਇਹਦੇ ਮੈਂ ਡੰਗਰਾਂ ਕਨੀ ਦੇਖ ਲੈਣਾ ਮਾੜਾ ਜਿਹਾ।
ਹੋਰ ਮੇਰੇ ਤਾਂ ਸਿਰ ਦੁਖਣ ਲੱਗ ਗਿਆ।
ਗੋਲੀ ਗੋਲੀ ਲੈ ਲੈਣੀ ਚਾਚੀ।
ਲੈਨੀ ਆ ਤੈਨੂੰ ਤੋੜ ਕੇ ਲਾਉਂਗੀ ਗੋਲੀ।
ਓਹੋ ਅੱਜ ਦਾ ਨੌ ਤੇ ਚਵਾਰਾ ਰਹਿ ਗਿਆ ਬਾਅਦ ਚ ਜੱਗਰਾ ਚੱਲ।